ਖਬਰ ਲੈਂਦੇ ਹਾਂ ਪਟਿਆਲਾ ਤੋਂ, ਜਿੱਥੇ ਅੱਜ ਸ਼੍ਰੀ ਹਿੰਦੂ ਤਖਤ ਮੁਖੀ ਸ਼੍ਰੀ ਬ੍ਰਹਮਾਨੰਦ ਗਿਰੀ ਜੀ ਦੁਆਰਾ ਸਨਾਤਨ ਧਰਮ ਨਾਲ ਜੁੜੇ ਦੋ ਅਹਿਮ ਮੁੱਦਿਆਂ ਨੂੰ ਲੈ ਕੇ ਪ੍ਰਾਚੀਨ ਸਿੱਧ ਪੀਠ ਸ਼੍ਰੀ ਕਾਲੀ ਮਾਤਾ ਮੰਦਿਰ ਵਿਖੇ ਇੱਕ ਸਾਂਝੀ ਵਾਰਤਾ ਰੱਖੀ ਗਈ ਹੈ। ਸ਼੍ਰੀ ਬ੍ਰਹਮਾਨੰਦ ਗਿਰੀ ਜੀ ਨੇ ਦੱਸਿਆ ਕਿ ਟੋਰਾਂਟੋ ਵਿੱਚ ਸਥਿਤ ਸ਼੍ਰੀ ਕਾਲੀ ਮੰਦਿਰ ਵਿਖੇ ਪਿਛਲੇ ਕੁਝ ਅਰਸੇ ਤੋਂ ਪੂਰਨਮਾਸ਼ੀ ਅਤੇ ਸਨਾਤਨ ਧਰਮ ਨਾਲ ਸੰਬੰਧਿਤ ਦਿਨ ਤਿਉਹਾਰਾਂ ਮੌਕੇ ਖਾਲਿਸਤਾਨ ਹਿਮਾਇਤੀਆਂ ਦੁਆਰਾ ਮੰਦਿਰ ਵਿੱਚ ਆਉਣ ਵਾਲੇ ਸ਼ਰਧਾਲੂਆਂ ਨੂੰ ਮੰਦਿਰ ਵਿੱਚ ਆਉਣ ਤੋਂ ਰੋਕਣ ਲਈ ਡਰਾਇਆ ਧਮਕਾਇਆ ਜਾਂਦਾ ਹੈ। ਇਸ ਸੰਬੰਧੀ ਸਥਾਨਕ ਮੰਦਿਰ ਕਮੇਟੀ ਦੁਆਰਾ ਉੱਥੋਂ ਦੇ ਪ੍ਰਸ਼ਾਸਨ ਨੂੰ ਸਮੇਂ-ਸਮੇਂ ਤੇ ਸ਼ਿਕਾਇਤਾਂ ਦਰਜ ਕਰਵਾਈਆਂ ਗਈਆਂ ਨੇ, ਪਰ ਕੈਨੇਡਾ ਸਰਕਾਰ ਹਿੰਦੂ ਵਿਰੋਧੀ ਰੁੱਖ ਅਪਣਾਉਂਦੇ ਹੋਏ ਮੂਕ ਦਰਸ਼ਕ ਬਣੀ ਹੋਈ ਹੈ, ਜਿਸ ਕਰਕੇ ਕੈਨੇਡਾ ਦਾ ਹਿੰਦੂ ਸਮਾਜ ਆਪਣੇ ਆਪ ਨੂੰ ਅਸੁਰੱਖਿਅਤ ਮਹਿਸੂਸ ਕਰ ਰਿਹਾ ਹੈ। ਸ਼੍ਰੀ ਹਿੰਦੂ ਤਖਤ ਮੁਖੀ ਦੁਆਰਾ ਅੱਗੇ ਦੱਸਿਆ ਗਿਆ ਹੈ ਕਿ ਸਨਾਤਨ ਵਿਰੋਧੀ ਅਜਿਹੀ ਹੀ ਇੱਕ ਘਟਨਾ ਪਾਕਿਸਤਾਨ ਵਿਖੇ ਸਥਿਤ ਪ੍ਰਾਚੀਨ ਸ਼ਕਤੀ ਪੀਠ ਸ਼੍ਰੀ ਹਿੰਗਲਾਜ ਮੰਦਿਰ ਨੂੰ ਲੈ ਕੇ ਚਰਚਾ ਵਿੱਚ ਆਈ ਹੈ, ਜਿਸ ਅਨੁਸਾਰ ਪਾਕਿਸਤਾਨ ਦੀ ਇੱਕ ਕੋਰਟ ਦੁਆਰਾ ਮੰਦਿਰ ਨਿਆਸ ਨੂੰ ਨਾਜਾਇਜ਼ ਕਬਜ਼ੇ ਵਾਲੀ ਜਗ੍ਹਾ ਤੇ ਸਥਾਨਿਕ ਦੱਸਿਆ ਗਿਆ ਅਤੇ ਸ਼ਕਤੀਪੀਠ ਵਿਰੁੱਧ ਕਾਰਵਾਈ ਲਈ ਆਦੇਸ਼ ਜਾਰੀ ਕੀਤੇ ਗਏ ਨੇ। ਇਹ ਦੋਵੇਂ ਵੱਖ-ਵੱਖ ਮੁਲਕਾਂ ਵਿੱਚ ਹੋ ਰਹੀਆਂ ਵੱਖ-ਵੱਖ ਘਟਨਾਵਾਂ ਸਨਾਤਨ ਦੇ ਵਿਰੋਧ ਵਿੱਚ ਬਹੁਤ ਵੱਡੀ ਅੰਤਰਰਾਸ਼ਟਰੀ ਯੋਜਨਾ ਦਾ ਆਦੇਸ਼ ਜ਼ਾਹਿਰ ਕਰਦੀਆਂ ਨੇ। ਇਹਨਾਂ ਦੋਵੇਂ ਘਟਨਾਵਾਂ ਦੇ ਵਿਰੋਧ ਵਿੱਚ ਹਿੰਦੂ ਤਖਤ ਦੇ ਪੰਜਾਬ ਮੁਖੀ ਸ਼੍ਰੀ ਆਰ ਡੀ ਪੁਰੀ ਦੀ ਅਗਵਾਈ ਵਿੱਚ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਪਾਕਿਸਤਾਨ ਅਤੇ ਕੈਨੇਡਾ ਦੇ ਝੰਡਿਆਂ ਨੂੰ ਫੂਕ ਕੇ ਪ੍ਰਦਰਸ਼ਨ ਕੀਤਾ ਜਾਏਗਾ ਅਤੇ ਸਥਾਨਕ ਡੀਸੀ ਅਤੇ ਐਸਡੀਐਮ ਸਾਹਿਬਾਨਾਂ ਨੂੰ ਗਿਆਪਨ ਦੇ ਕੇ ਭਾਰਤ ਸਰਕਾਰ ਨੂੰ ਇਹਨਾਂ ਮੁੱਦਿਆਂ ਉੱਪਰ ਜ਼ਰੂਰੀ ਕਾਰਵਾਈ ਕਰਨ ਲਈ ਕਿਹਾ ਜਾਏਗਾ। ਦੇਖੋ ਪੂਰੀ ਖਬਰ।
ਰੋਲ ਹੈ ਜੀ, ਰੋਲ ਹੈ ਜੀ।
ਹਾਂਜੀ ਗੱਗੀ ਜੀ, ਅੱਜ ਕਿਸ ਮੁੱਦੇ ਦੇ ਉੱਪਰ ਪ੍ਰੈਸ ਵਾਰਤਾ ਕੀਤੀ ਜਾ ਰਹੀ ਹੈ, ਉਹਦੇ ਬਾਰੇ ਜਾਣਕਾਰੀ ਦਿਓ।
ਸਭ ਤੋਂ ਪਹਿਲਾਂ ਜੈ ਮਾਈ, ਜੈ ਮਹਾਕਾਲ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਤੁਹਾਡਾ ਸਾਰੇ ਪ੍ਰੈਸ ਵਾਲੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਵੀ ਤੁਸੀਂ ਸਾਡੇ ਸੁਨੇਹੇ ਤੇ ਹਾਜ਼ਰ ਆਏ ਹੋ ਤੇ ਸਾਡੀ ਜਿਹੜੀ ਗੱਲ ਹੈ ਵਿਸ਼ਵ ਪੱਧਰ ਤੇ ਪਹੁੰਚਾਉਣ ਦੀ ਜਿਹੜੀ ਹੈ ਯੋਗਦਾਨ ਪਾ ਰਹੇ ਹੋ। ਮੈਂ ਜਿਹੜੀ ਪ੍ਰੈਸ ਕਾਨਫਰੰਸ ਬੁਲਾਈ ਹੈ, ਵੱਡੇ ਦੋ ਮੁੱਦਿਆਂ ਤੇ ਬੁਲਾਈ ਹੈ। ਕੈਨੇਡਾ ਦੇ ਟੋਰਾਂਟੋ ਦੇ ਵਿੱਚ ਇੱਕ ਸਾਡਾ ਕਾਲੀਬਾੜੀ ਮੰਦਿਰ ਹੈ, ਬਹੁਤ ਪੁਰਾਣਾ ਸਥਾਪਿਤ ਹੈ। ਉੱਥੇ ਪਿਛਲੇ ਦੋ ਤਿੰਨ ਮਹੀਨਿਆਂ ਤੋਂ ਲਗਾਤਾਰ ਇੱਕ ਪ੍ਰੋਬਲਮ ਆ ਰਹੀ ਹੈ। ਜਿੱਦਣ ਪੂਰਨਮਾਸ਼ੀ ਹੁੰਦੀ ਹੈ, ਸਤਿਨਾਰਾਇਣ ਜੀ ਦੀ ਕਥਾ ਹੁੰਦੀ ਹੈ, ਕੋਈ ਹੋਰ ਸਾਡਾ ਸੈਲੀਬ੍ਰਿਟੀ ਡੇ ਆਉਂਦਾ ਹੈ, ਉੱਥੇ ਕੁਛ ਸ਼ਰਾਰਤੀ ਅਨਸਰ ਜਿਹੜੇ ਮੰਦਿਰ ਦੇ ਖਿਲਾਫ ਸ਼ਬਦਾਵਲੀ, ਮੰਦਿਰ ਦੀਆਂ ਮੂਰਤੀਆਂ ਖਿਲਾਫ ਸ਼ਬਦਾਵਲੀ ਤੇ ਭਾਰਤ ਦੇਸ਼ ਦਾ ਜਿਹੜਾ ਤਿਰੰਗਾ ਹੈ, ਉਹਨਾਂ ਨੇ ਸਾੜਨ ਦਾ ਉਹਨੂੰ ਪੱਕੀ ਇੱਕ ਥਾਂ ਲੱਭ ਲਈ, ਜਿਹੜਾ ਕਾਲੀਬਾੜੀ ਮੰਦਿਰ ਟੋਰਾਂਟੋ 'ਚ ਸਥਾਪਿਤ ਹੈ। ਪਤਾ ਨਹੀਂ ਕੀ ਗੱਲ ਉਹਨਾਂ ਨੂੰ ਦੂਤ ਘਰ ਲੱਗਦਾ ਉਹ, ਪਤਾ ਨਹੀਂ ਉਹਨਾਂ ਨੂੰ ਭਾਰਤ ਸਰਕਾਰ ਦਾ ਦਫ਼ਤਰ ਲੱਗਦਾ ਵੀ ਉੱਥੇ ਆ ਕੇ ਜਿਹੜੀ ਸ਼ਬਦਾਵਲੀ ਹੈ ਉਹ ਭੱਦੀ ਵਰਤਣੀ ਤੇ ਭਾਰਤ ਦਾ ਦੇਸ਼ ਦਾ ਝੰਡਾ ਜਿਹੜਾ ਉੱਥੇ ਆ ਕੇ ਨਿਰਾਦਰਤਾ ਕਰਨੀ, ਮੰਦਿਰ 'ਚ ਆਉਣ ਵਾਲੇ ਸ਼ਰਧਾਲੂਆਂ ਨੂੰ ਡਰਾਉਣਾ ਧਮਕਾਉਣਾ।
ਦੇਖੋ, ਪੰਜਾਬ ਦੇ, ਭਾਰਤ ਦੇ ਸਿੱਖ ਭਰਾਵਾਂ ਨੂੰ ਚਾਹੀਦਾ ਜਿਹੜੇ ਅਜਿਹੇ ਲੋਕ ਉੱਥੇ ਹਰਕਤਾਂ ਕਰ ਰਹੇ ਆ, ਉਹਨਾਂ ਨੂੰ ਇੱਥੋਂ ਦੀਆਂ ਜਥੇਬੰਦੀਆਂ, ਦੇਖੋ ਅਸੀਂ ਹਿੰਦੂ ਸਿੱਖ ਏਕਤਾ ਲਈ ਬਹੁਤ ਵੱਡਾ ਉਪਰਾਲਾ ਕਰ ਰਹੇ ਹਾਂ, ਬਹੁਤ ਵੱਡਾ ਕੰਮ ਕਰ ਰਹੇ ਹਾਂ, ਪੁਰਾਣੇ ਸਮੇਂ ਤੋਂ ਕਰ ਰਹੇ ਹਾਂ ਲਗਾਤਾਰ ਮੈਂ ਵੀ ਜਿਹੜਾ ਪੰਜਾਬ ਦਾ ਹਿੰਦੂ ਸਿੱਖ ਭਾਈਚਾਰਾ ਉਹ ਇੱਕ ਰਹੇ, ਉਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਦਰਾੜ ਨਾ ਆਏ। ਪਰ ਸਾਡਾ ਸਾਡਾ ਕੰਮ ਕੀਤਾ ਹੋਇਆ ਹੁਣ ਤੱਕ ਦੇਖੋ ਕਿੰਨੇ ਦਿਨ ਹੋ ਗਏ ਇਹ ਮੰਦਰ ਦੀ ਘਟਨਾ ਨੂੰ, ਰੋਜ਼ ਡੇਲੀ ਕੋਈ ਨਾ ਕੋਈ ਨਵੀਂ ਚੀਜ਼ ਉੱਥੋਂ ਦੇਖਣ ਨੂੰ ਮਿਲ ਰਹੀ ਹੈ। ਕੈਨੇਡਾ ਸਰਕਾਰ ਮੂਕ ਦਰਸ਼ਕ ਬਣ ਕੇ ਦੇਖ ਰਹੀ ਹੈ ਉਹਨੂੰ। ਪਰ ਪੰਜਾਬ ਦੇ ਵਿੱਚੋਂ ਵੀ ਸੁਹਿਰਦ ਲੋਕ ਨੇ ਜਿਹੜੇ ਸਿੱਖੀ ਨੂੰ ਪਿਆਰ ਕਰਨ ਵਾਲੇ ਨੇ, ਮਨੁੱਖਤਾ ਨੂੰ ਪਿਆਰ ਕਰਨ ਵਾਲੇ ਨੇ, ਉਹਨਾਂ ਲੋਕਾਂ ਵੱਲੋਂ ਵੀ ਅਜੇ ਤੱਕ ਭਰਾਵਾਂ ਵੱਲੋਂ ਕੋਈ ਬਿਆਨ ਨਹੀਂ ਆਇਆ, ਜਦੋਂ ਕਿ ਬਿਆਨ ਆਉਣਾ ਚਾਹੀਦਾ ਸੀ। ਇਸ ਗੱਲ ਦਾ, ਇਸ ਘਟਨਾ ਦਾ ਖੰਡਨ ਕਰਨਾ ਚਾਹੀਦਾ। ਇੱਕ ਜ਼ਿੰਮੇਵਾਰ ਗੱਦੀ ਤੇ ਬੈਠਾ ਹੋਣ ਦੇ ਬਾਵਜੂਦ ਮੈਂ ਇਸ ਗੱਲ ਦੀ ਜਿਹੜੀ ਘਟਨਾ ਦੀ ਖੰਡਨ ਕਰਦਾ ਤੇ ਸਮੁੱਚੇ ਭਾਰਤੀਆਂ ਨੂੰ, ਭਾਰਤ ਸਰਕਾਰ ਨੂੰ ਉਹ ਨਿੰਦਰਾ ਚੋਂ ਉਠਾਉਣ ਦੀ ਅਪੀਲ ਕਰਦਾ ਵੀ ਸੰਯੁਕਤ ਰਾਸ਼ਟਰ ਦੇ ਕੰਨਾਂ ਤੱਕ ਇਹ ਆਵਾਜ਼ ਪਹੁੰਚਾਈ ਜਾਏ ਤੇ ਜਿਹੜਾ ਕਾਲੀਬਾੜੀ 'ਚ ਘਟਨਾ ਹੋ ਰਹੀ ਹੈ ਉੱਥੋਂ ਦੇ ਦੋਸ਼ੀਆਂ ਨੂੰ ਚਾਹੇ ਭਾਰਤ ਸਰਕਾਰ ਪਰਚੇ ਦਰਜ ਕਰੇ, ਚਾਹੇ ਇੱਧਰ ਪ੍ਰਾਪਰਟੀਆਂ ਉਹਨਾਂ ਦੀਆਂ ਜ਼ਬਤ ਕਰੇ, ਜਿਹੜੇ ਉੱਧਰ ਵੱਖਰੇ ਦੇਸ਼ ਵੱਖਰੀਆਂ ਚੀਜ਼ਾਂ ਦੀ ਮੰਗ ਲੈ ਕੇ ਉੱਥੇ ਫਿਰਕੂ ਜਿਹੜੀ ਰੰਗਤ ਆ ਉਹ ਦੇਣ ਦੀ ਕੋਸ਼ਿਸ਼ ਕਰ ਰਹੇ ਆ, ਹਿੰਦੂ ਸਿੱਖ ਭਰਾਵਾਂ ਨੂੰ ਪਾੜ ਪਾਉਣ ਦੀ ਕੋਸ਼ਿਸ਼ ਕਰ ਰਹੇ ਆ। ਮੈਨੂੰ ਕੋਈ ਲੈਣਾ ਦੇਣਾ ਨਹੀਂ ਕੌਣ ਨੇ ਕੌਣ ਨਹੀਂ। ਸਰਕਾਰਾਂ ਪਹਿਲਾਂ ਵੀ ਉਹਨਾਂ ਦੀਆਂ ਪ੍ਰਾਪਰਟੀਆਂ ਜ਼ਬਤ ਕਰ ਰਹੀਆਂ ਨੇ ਤੇ ਹੁਣ ਵੀ ਚਾਹੀਦਾ ਵੀ ਉਹਨਾਂ ਦੀ ਸ਼ਨਾਖਤ ਕਰਕੇ ਜਿਹੜੇ ਬੰਦੇ ਮੰਦਰ ਦੇ ਬਾਹਰ ਜਾ ਕੇ ਅਜਿਹੀ ਹਰਕਤ ਕਰ ਰਹੇ ਨੇ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ, ਜਿੱਥੇ ਜਿੱਥੇ ਉਹਨਾਂ ਦੀ ਪ੍ਰਾਪਰਟੀ ਹੈ ਉਹ ਜ਼ਬਤ ਕਰਕੇ ਇੱਧਰ ਪਰਚੇ ਦੇ। ਉਹਦੇ ਨਾਲ ਇੱਕ ਬਹੁਤ ਵੱਡਾ ਜਿਹੜਾ ਮਸਲਾ ਹੋਰ ਹੈ, ਪਾਕਿਸਤਾਨ ਦੇ ਵਿੱਚ ਸਾਡਾ ਇੱਕ ਸ਼ਕਤੀ ਪੀਠ ਹੈ ਹਿੰਗਲਾਜ ਮਾਈ ਦਾ ਸਥਾਨ ਹੈ, ਬਹੁਤ ਪ੍ਰਾਚੀਨ ਸਥਾਨ ਹੈ, ਹਜ਼ਾਰਾਂ ਸਾਲ ਪੁਰਾਣਾ ਸਥਾਨ ਹੈ। ਉੱਥੇ ਵੀ ਪਾਕਿਸਤਾਨ ਸਰਕਾਰ ਨੇ ਇੱਕ ਢੋਂਗ ਰਚਿਆ, ਇੱਕ ਕੋਰਟ ਦਾ ਆਰਡਰ ਲੈ ਕੇ ਆਈ ਹੈ ਸਰਕਾਰ ਤੇ ਉਹਨੂੰ ਦੱਸ ਰਹੀ ਹੈ ਵੀ ਨਕਸ਼ਾ ਪਾਸ ਨਹੀਂ ਤੇ ਇਹ ਜਿਹੜੀ ਬਿਲਡਿੰਗ ਹੈ ਉਹ ਗੈਰ ਕਾਨੂੰਨੀ ਤਰੀਕੇ ਨਾਲ ਬਣੀ ਹੋਈ ਹੈ। ਜਿਸ ਸਮੇਂ ਉਹ ਮੰਦਿਰ ਹੋਂਦ 'ਚ ਆਇਆ, ਹਜ਼ਾਰਾਂ ਸਾਲ ਬੀਤ ਗਏ, ਉਦੋਂ ਕਿਹੜੇ ਨਕਸ਼ੇ ਪਾਸ ਹੁੰਦੇ ਸੀ, ਕਿਹੜੀਆਂ ਸਰਕਾਰਾਂ ਸੀ, ਕਿਹੜੇ ਨੁਮਾਇੰਦੇ ਸੀ, ਕਿਹੜੀ ਕਾਰਪੋਰੇਸ਼ਨ ਸੈਕਟਰ ਉੱਤੇ ਕੰਮ ਕਰਦਾ ਸੀ ਜਿਹੜਿਆਂ ਨੇ ਉਹ ਨਕਸ਼ਾ ਪਾਸ ਕੀਤਾ ਹੋਣਾ। ਸਿਰਫ ਤੇ ਸਿਰਫ ਸਨਾਤਨ ਧਰਮ ਤੇ ਹਿੰਦੂ ਕਮਿਊਨਿਟੀ ਨੂੰ ਟਾਰਗੇਟ ਕੀਤਾ ਜਾ ਰਿਹਾ ਵਿਸ਼ਵ ਲੈਵਲ ਤੇ ਇਹ ਮੁਹੰਮਦਨ ਲੋਕਾਂ ਵੱਲੋਂ। ਪਹਿਲਾਂ ਵੀ ਸਾਡੇ ਲੱਖਾਂ ਹਿੰਦੂ ਸਿੱਖ ਭਰਾ ਪਾਕਿਸਤਾਨ ਤੋਂ ਉਜਾੜ ਕੇ ਧਰਮ ਪਰਿਵਰਤਨ ਕਰਾ